ਚ ਬਈ ਤੇ ਢੈਪਈ ਦਾ ਬੰਦਾ ਹੈ ਤੇ ਇਹਦਾ ਨਾਲੇ ਸਾਰਾ ਤਖਤ ਪੋਸ ਮੱਚ ਗਿਆ, ਦੇਖੋ ਸਾਰਾ। ਤੇ ਮੇਨ ਗੱਲ ਬਾਈ, ਬੰਦਾ ਮੱਚ ਗਿਆ ਅੰਦਰ, ਤੁਹਾਨੂੰ ਮੈਂ ਦਿਖਾ ਨਹੀਂ ਸਕਦਾ ਬਾਈ, ਬੰਦਾ ਸਾਰਾ ਮੱਚ ਗਿਆ, ਇਹ ਛਿੱਲਿਆ ਗਿਆ। ਆਹ ਦੇਖੋ ਬਾਈ, ਹਰੇ ਜਾਮਣ ਵੀ ਮੱਚ ਗਈ। ਤੇ ਆਹ ਦੇਖੋ ਬਾਈ ਖੜਿਆ ਭੱਜ ਗਿਆ, ਇਹਨਾਂ ਦੀਆਂ ਮਸ਼ੀਨਾਂ ਬਚ ਗਈਆਂ। ਉਧਰ ਪਤਾ ਨਹੀਂ ਕੀ ਕੁਛ ਨੁਕਸਾਨ ਹੋਇਆ, ਉਧਰ ਮੋਟਰਸਾਈਕਲ ਮੱਚ ਗਏ। ਆਹ ਅੰਦਰ ਬੰਦੇ ਨੂੰ ਅੰਦਰ ਕਵਰ ਕਰੀ ਜਾਂਦੇ ਨੇ, ਬੰਦਾ ਸਾਰਾ ਮੱਚ ਗਿਆ, ਮੈਂ ਤੁਹਾਨੂੰ ਦਿਖਾ ਨਹੀਂ ਸਕਦਾ ਵੀਡੀਓ 'ਚ ਬਾਈ। ਇੰਨੀ ਭਿਆਨਕ ਅੱਗ ਦੀ ਆ, ਡੇਕ ਨੂੰ ਵੀ ਪੈ ਰਹੀ ਆ। ਦੇਖੋ ਚੰਦਰੀ, ਆਹ ਦੇਖੋ ਉਹ।
ਲਾਈਟ ਦੇ ਕਰਨ ਲੱਗੇ ਆ।
ਲੈ ਲਿਆ, ਲੈ ਲਿਆ, ਲੈ ਲਿਆ। ਉੱਤੇ ਕੱਪੜਾ ਲਾ ਲੈ, ਕੱਪੜਾ ਲੈ ਕੇ ਜਾਣੇ, ਛੇਤੀ ਲਿਆਵਾਂਗੇ ਬਾਬਾ, ਛੇਤੀ ਲਿਆਵਾਂਗੇ।
ਉਹ ਮੈਨੂੰ ਛੇਤੀ ਆ।
ਮਰਦਾ ਨਹੀਂ ਨਾ, ਹੁਣ ਆ ਗਏ ਅਸੀਂ, ਹੌਸਲਾ ਰੱਖ।
ਆਇਆ ਮੋਟਰਸਾਈਕਲ ਪਿੰਡ ਚੱਲੀਏ।
ਮੋਟਰਸਾਈਕਲ ਤੇ ਚੱਕ ਲੋ।
ਮੈਨੂੰ ਚੱਕ ਕੇ ਲੈ ਤੂੰ।
ਬਾਈ ਚੋ ਕੋਈ ਨਾ, ਚੱਕਦੇ ਚੱਕਦੇ, ਹੌਸਲਾ ਰੱਖ।
ਹੁਣ ਤਾਂ ਮੇਰੀ ਬੱਸ ਹੋ ਗਈ।
ਨਾ ਬਾਈ।
ਬਹੁਤ ਚਿਰ ਦਾ ਬੋਲ ਮਾਰਦਾ ਮੈਂ।
ਹਾਏ ਓਏ, ਮੈਂ ਬਾਹਲਾ ਚਿਰ ਦਾ ਕਹਿੰਦਾ ਸੀ ਉੱਥੇ ਬੰਦਾ ਅੰਦਰ, ਕਿਸੇ ਨੇ ਸੁਣੀ ਨਹੀਂ ਮੇਰੀ ਬਾਬਾ।
ਮੈਂ ਬੋਲ
ਅੰਦਰ ਅੱਗ ਬਾਹਲੀ ਤੇਜ਼ ਸੀ, ਕਿਸੇ ਦੇ ਸਾਰੇ ਦੀ ਗੱਲ ਨਹੀਂ, ਭੱਜਿਆ ਨਹੀਂ ਗਿਆ ਬਾਬਾ।
ਉਹ ਭੱਜ।